ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਿਆਰ ਸਤਿਕਾਰ ਵਿੱਚ ਗੱਜ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨ ਨੇੜੇ ਆ ਰਹੇ ਹਨ। ਯਤਨ ਕਰਨਾ ਹੈ ਹਰ ਪਲ ਸਾਈਂ ਦੀ ਯਾਦ ਵਿੱਚ ਰਵੇ, ਪਰ ਇਹਨਾਂ ਦਿਨਾਂ ਵਿੱਚ ਨਿਤਨੇਮ ਨੂੰ ਹੋਰ ਵਧਾਉਣਾ ਹੈ। ਪਿਤਾ ਜੀ ਨਾਲ ਇੰਨਾ ਪਿਆਰ ਕਰਨਾ ਹੈ, ਆਪਣੇ ਜੀਵਨ 'ਚ ਕੋਈ ਨਾ ਕੋਈ ਔਗਣ ਛੱਡਣ ਦਾ ਯਤਨ ਕਰਨਾ ਹੈ। ਸੰਗਤ ਨੂੰ ਬੇਨਤੀ ਹੈ, ਚਾਰ ਸਾਹਿਬਜ਼ਾਦੇ ਬੜੇ ਹੀ ਪ੍ਰਸੰਨ ਹੋਣਗੇ ਕਿ ਆਪਣੇ ਮਨ ਵਿੱਚ ਸੋਚ ਲਓ ਕਿ ਇਹਨਾਂ ਦਿਹਾੜਿਆਂ ਤੇ ਕੋਈ ਇੱਕ ਔਗਣ ਜ਼ਰੂਰ ਛੱਡਣਾ ਹੈ। ਇੱਕ ਸਮਾਗਮ ਵਿੱਚ ਸੰਗਤ ਵਿੱਚ ਕਿਤੇ 15 ਬੱਚੇ ਬੈਠੇ ਸੀ। ਇੱਕ ਸਰੀਰ ਦੀ ਪ੍ਰੇਰਨਾ ਨਾਲ ਉਸ ਸਰੀਰ ਨੇ ਫਿਰ ਦਾਸ ਨੂੰ ਉਹਨਾਂ 15 ਬੱਚਿਆਂ ਦੀਆਂ ਕਾਪੀਆਂ ਵਿਖਾਈਆਂ। ਕਿਸੇ ਬੱਚੇ ਨੇ ਲਿਖਿਆ ਸੀ, ਅੱਜ ਤੋਂ ਬਾਅਦ ਮੈਂ ਆਪਣੇ ਮਾਂ-ਪਿਓ ਨਾਲ ਕ੍ਰੋਧ ਨਾਲ ਨਹੀਂ ਬੋਲਾਂਗਾ, ਤੇ ਥੱਲੇ ਬੱਚੇ ਨੇ ਸਾਈਨ ਕੀਤੇ ਸੀ। ਤੇ ਕਿਸੇ ਨੇ ਲਿਖਿਆ ਸੀ, ਮੈਂ 6 ਦਿਨ ਪਾਠ ਕਰਦਾ ਹਾਂ ਤੇ 7ਵੇਂ ਦਿਨ ਪਾਠ ਨਹੀਂ ਕਰਦਾ, ਮੈਂ ਹੁਣ 7 ਦਿਨ ਨਿਤਨੇਮ ਕਰਿਆ ਕਰਾਂਗਾ। ਉਹ ਬੱਚੇ ਵੀ ਇਹੋ ਜਿਹੇ ਸੀ। 15 ਕੁ ਮਿੰਟ ਸਮਾਂ ਸੀ ਸਟੇਜ ਤੇ। ਕਿਸੇ ਬੱਚੇ ਨੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਅਰਥ ਕੀਤੇ, ਕਿਸੇ ਨੇ ਦੂਜੀ ਪੌੜੀ ਦੇ, ਕਿਸੇ ਨੇ ਤੀਜੀ ਪੌੜੀ ਦੇ ਅਰਥ ਕੀਤੇ। ਮਨ ਨੂੰ ਬੜੀ ਖੁਸ਼ੀ ਹੋਈ। ਅਸਲੀ ਦਿਹਾੜੇ ਇਹ ਮਨਾਏ ਹਨ ਕਿ ਇਹਨਾਂ ਦਿਨਾਂ ਵਿੱਚ ਕੋਈ ਨਾ ਕੋਈ ਔਗਣ ਸਾਡੇ ਸਰੀਰ ਵਿੱਚੋਂ ਜ਼ਰੂਰ ਨਿਕਲ ਜਾਵੇ। ਜੇ ਔਗਣ ਸਦਾ ਲਈ ਨਹੀਂ ਨਿਕਲਿਆ, ਜਿਵੇਂ ਵੀ ਵਿਧ ਬਣ ਜਾਵੇ, ਇੱਕ ਮਹੀਨੇ ਲਈ ਅਰਦਾਸ ਕਰ ਦਿਓ, ਮਹਾਰਾਜ ਜੀ ਇੱਕ ਮਹੀਨਾ ਮੈਂ ਕ੍ਰੋਧ ਨਹੀਂ ਕਰਾਂਗੀ। ਪਤਾ ਨਹੀਂ ਇੱਕ ਮਹੀਨੇ ਦਾ ਲਗਾਇਆ ਹੋਇਆ ਆਪਣੇ ਤੇ ਇਹ ਬੈਨ ਕੀ ਪਤਾ ਸਦਾ ਸਦਾ ਲਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇਰੀ ਝੋਲੀ ਵਿੱਚ ਭਰ ਦੇਣ। ਸਦਾ ਸਦਾ ਲਈ ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇਰੀ ਝੋਲੀ ਵਿੱਚ ਭਰ ਦੇਣ, ਕਿਉਂਕਿ ਗੁਰੂ ਨੇ ਕੇ ਲਾਲ ਸਾਹਿਬਜ਼ਾਦਿਆਂ ਕੋਲ ਦਰਗਾਹ ਦੀਆਂ ਚਾਬੀਆਂ ਹਨ। ਇਹ ਉਹ ਦਿਹਾੜੇ ਹਨ। ਪਹਿਲਾਂ ਪਹਿਲ ਬਜ਼ੁਰਗ ਇਹਨਾਂ ਦਿਹਾੜਿਆਂ ਤੇ ਮੰਜੀਆਂ ਤੇ ਆਰਾਮ ਨਹੀਂ ਸੀ ਕਰਦੇ, ਭੁੰਜੇ ਜ਼ਮੀਨ ਤੇ ਲੇਟਦੇ ਸੀ। ਪੁਰਾਣੇ ਬਜ਼ੁਰਗ ਇਹਨਾਂ ਦਿਹਾੜਿਆਂ ਤੇ ਤਰ੍ਹਾਂ ਤਰ੍ਹਾਂ ਦੇ ਸੁਆਦੀ ਪਦਾਰਥ ਨਹੀਂ ਸੀ ਛਕਦੇ। ਇੱਥੋਂ ਤੱਕ ਕਿ ਵਿਆਹ ਦੀਆਂ ਡੇਟਾਂ ਵੀ ਇਹਨਾਂ ਵਿੱਚ ਸੰਕੋਚ ਕੀਤਾ ਜਾਂਦਾ ਸੀ। ਇਹਨਾਂ ਦਿਨਾਂ ਵਿੱਚ ਆਪਾਂ ਸਾਰਿਆਂ ਨੇ ਨੇਮ ਵੀ ਵੱਧ ਕਰਨਾ ਹੈ ਤੇ ਨਾਲ ਕੋਸ਼ਿਸ਼ ਕਰਿਓ, ਭਾਵੇਂ ਇੱਕ ਔਗਣ ਹੀ ਛੱਡ ਦਈਏ ਤਾਂ ਵੀ ਸਾਨੂੰ ਚਾਰ ਸਾਹਿਬਜ਼ਾਦਿਆਂ ਦੀਆਂ ਖੁਸ਼ੀਆਂ ਮਿਲ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।